ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਇਹਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਸਿੱਖ ਇਤਿਹਾਸ ਤੇ ਮਰਾਠਾ ਵੰਸ਼ ਦੇ ਨਾਲ ਸੰਬੰਧਿਤ। ਇਹਨਾਂ ਦੋਵਾਂ ਜਿਹੜਾ ਇਤਿਹਾਸ ਨੂੰ ਉਚਿਤ ਥਾਂ ਮਿਲੀ ਹੈ, ਮਹਾਨ ਸ਼ਾਸਕਾਂ ਦੀ ਪ੍ਰਮੁੱਖਤਾ ਜਿਹੜੀ ਵਧੀ ਹੈ, ਜਿਹੜੇ ਕਿਤੇ ਨਾ ਕਿਤੇ ਅਲੋਪ ਹੋਣ ਕਤਾਰੇ ਸੀ, ਅਲੋਪ ਹੋਣਾ ਜਿਹੜੇ ਉਹ ਕਿਨਾਰੇ ਸੀਗੇ ਬੁੱਕਸ ਦੇ ਵਿੱਚੋਂ, ਤਾਂ ਹੁਣ ਬੱਚੇ ਇਹਨਾਂ ਨੂੰ ਹੋਰ ਵਿਸਤਾਰ ਨਾਲ ਵੱਧ ਚੈਪਟਰਾਂ ਦੇ ਵਿੱਚ ਹੈ ਜਿਹੜਾ ਉਹ ਪੜ੍ਹਨਗੇ। ਤਾਂ ਪੂਰੀ ਜਾਣਕਾਰੀ ਹੈ ਕਿ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹ ਸ਼ਲਾਘਾਯੋਗ ਕਦਮ ਜਿਹੜਾ ਪੁੱਟਿਆ ਗਿਆ NCERT ਦੇ ਵੱਲੋਂ। ਜਾਰੀ ਕੀਤੀ ਗਈ 8ਵੀਂ ਕਲਾਸ ਦੀ ਸਮਾਜਿਕ ਵਿਗਿਆਨ ਦੀ ਨਵੀਂ ਪਾਠ ਪੁਸਤਕ ਦੇ ਵਿੱਚ ਮਰਾਠਾ ਸ਼ਾਸਕਾਂ ਜਾਂ ਆਗੂਆਂ ਕਹਿ ਲਓ ਦੇ ਵਿਸਥਾਰਤ ਦ੍ਰਿਸ਼ਟੀਕੋਣ ਤੋਂ ਲੈ ਕੇ ਸਿੱਖ ਧਰਮ ਦੇ ਇਤਿਹਾਸ ਅਤੇ ਸ਼ਕਤੀਸ਼ਾਲੀ ਖੇਤਰੀ ਰਾਜਵੰਸ਼ਾਂ ਤੋਂ ਲੈ ਕੇ ਨਰਸਿੰਘ ਦੇਵ ਪਹਿਲਾ ਵਰਗੇ ਅਣਦੇਖੇ ਜਿਹੜੇ ਸ਼ਾਸਕ ਹੋਏ ਹੈ, ਇਹਨਾਂ ਤੱਕ ਦਾ ਸੁਮੇਲ ਹੈ ਜਿਹੜਾ ਉਹ ਸ਼ਾਮਲ ਕੀਤਾ ਗਿਆ। ਇਹ ਭਾਰਤੀ ਇਤਿਹਾਸ ਦਾ ਇੱਕ ਵਿਆਪਕ ਤੇ ਸਮੁੱਚਾ ਖਾਕਾ ਹੈ ਜਿਹੜਾ ਉਹ ਪੇਸ਼ ਕਰੇਗੀ। ਤਾਂ ਕਿਤਾਬ ਹੈ Exploring Society India and Beyond, grade 8, ਭਾਗ ਪਹਿਲਾ। ਇਸ ਤੇ ਸਿੱਖ ਤੇ ਮਰਾਠਾ ਸਾਮਰਾਜਾਂ ਤੇ ਵਿਸਤਾਰਤ ਅਧਿਆਇ ਜਿਹੜਾ ਪੇਸ਼ ਕਰਦੀ ਹੈ, ਜਿਹੜੇ ਸਿਰਫ ਕੁਝ ਸਫ਼ਿਆਂ ਜਾਂ ਸੰਖੇਪ ਸੰਦਰਭਾਂ ਤੱਕ ਜਿਹੜੇ ਪਹਿਲਾਂ ਸੀਮਤ ਸੀਗੇ। ਇਹ ਨਰਸਿੰਘ ਦੇਵ ਪਹਿਲਾ, ਓਡੀਸ਼ਾ ਦੇ ਗਜਪਤੀ ਸ਼ਾਸਕ ਹੋਇਸਾਲ, ਰਾਣੀ ਅਬਬੱਕਾ ਪਹਿਲੀ ਤੇ ਦੂਜੀ ਅਤੇ ਟਰਾਵਨਕੋਰ ਦੇ ਮਾਰਥੰਡ ਵਰਮਾ ਵਰਗੀਆਂ ਖੇਤਰੀ ਸ਼ਖਸੀਅਤਾਂ ਨੂੰ ਰਾਸ਼ਟਰੀ ਫੋਕਸ ਦੇ ਵਿੱਚ ਜਿਹੜਾ ਲਿਆਉਂਦੀ ਹੈ। ਨਵੀਂ ਪਾਠ ਪੁਸਤਕ 'ਚ ਮਸ਼ਹੂਰ ਰਾਜਪੂਤ ਸ਼ਾਸਕਾਂ ਜਿਵੇਂ ਰਾਣਾ ਕੁੰਭਾ, ਮਹਾਰਾਣਾ ਪ੍ਰਤਾਪ ਦੇ ਸਿਰਫ ਯੋਧਿਆਂ ਦੇ ਰੂਪ ਵਿੱਚ ਨਹੀਂ, ਬਲਕਿ ਦਿੱਲੀ 'ਚ ਸ਼ਕਤੀ ਸੰਤੁਲਨ ਦੇ ਬਦਲਦੇ ਦੌਰ ਦੌਰਾਨ ਰਣਨੀਤਿਕ ਮਹੱਤਵ ਦੇ ਵਿਅਕਤੀਆਂ ਦੇ ਰੂਪ 'ਚ ਵੀ ਹਵਾਲਾ ਜਿਹੜਾ ਉਹ ਦਿੱਤਾ ਗਿਆ। ਇਸ ਤੋਂ ਇਲਾਵਾ ਸਿੱਖ ਇਤਿਹਾਸ ਦੀ ਗੱਲ ਕਰੀਏ, ਸਿੱਖ ਗੁਰੂਆਂ ਦੇ ਸ਼ਾਸਕਾਂ ਦਾ ਵਿਸਥਾਰਤ ਵੇਰਵਾ ਸਿੱਖ ਅਧਿਆਇ 'ਚ ਗੁਰੂ ਨਾਨਕ ਦੇਵ ਜੀ ਵੱਲੋਂ ਸ਼ੁਰੂ ਕੀਤੇ ਗਏ ਭਗਤੀ ਅੰਦੋਲਨ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਹਿਤ ਹਥਿਆਰਬੰਦ ਵਿਰੋਧ, ਖਾਲਸਾ ਪੰਥ ਦੀ ਸਥਾਪਨਾ ਤੇ ਮਹਾਰਾਜਾ ਰਣਜੀਤ ਸਿੰਘ ਤਹਿਤ ਏਕੀਕ੍ਰਿਤ ਸਾਮਰਾਜ ਦੀ ਸਥਾਪਨਾ ਤੱਕ ਦਾ ਵੇਰਵਾ, ਇਸ ਦੇ ਉਭਾਰ ਦਾ ਵਰਣਨ ਜਿਹੜਾ ਇਸ ਕਿਤਾਬ ਦੇ ਵਿੱਚ ਕੀਤਾ ਗਿਆ, ਜਿਹੜਾ ਦੱਸਦਾ ਕਿ ਸਿੱਖ ਗੁਰੂ ਮੁਗਲਾਂ ਦੇ ਸ਼ੋਸ਼ਣ ਖਿਲਾਫ ਕਿਵੇਂ ਖੜ੍ਹੇ ਹੋਏ ਸੀ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੈ ਜਿਹੜੀ, ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸਾ ਪੰਥ ਦੀ ਸਥਾਪਨਾ ਦੇ ਮਹੱਤਵਪੂਰਨ ਪਲ ਹੈ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ, ਇਤਿਹਾਸ ਹੈ ਜਿਹੜਾ ਸ਼ਾਮਲ ਕੀਤਾ ਗਿਆ। ਕਿਤਾਬ ਦੇ ਵਿੱਚ ਸਿੱਖ ਸਾਮਰਾਜ ਦੀ ਧਰਮ ਨਿਰਪੱਖ ਤੇ ਸਮੁੱਚੀ ਸ਼ਾਸਨ ਸ਼ੈਲੀ ਨੂੰ ਵੀ ਹੈ ਜਿਹੜਾ ਉਜਾਗਰ ਕੀਤਾ ਗਿਆ, ਜਿਹੜੀ ਪੰਜਾਬ ਤੋਂ ਕਸ਼ਮੀਰ ਦੇ ਕੁਝ ਹਿੱਸਿਆਂ ਤੱਕ ਫੈਲੀ ਹੋਈ ਸੀ। 19ਵੀਂ ਸਦੀ ਦੇ ਮੱਧ ਤੱਕ ਉਪਨਿਵੇਸ਼ੀ ਵਿਸਥਾਰ ਖਿਲਾਫ ਮਜ਼ਬੂਤ ਗੜ੍ਹ ਹੈ ਜਿਹੜੀ ਉਹ ਬਣੀ ਰਹੀ।
ਤਾਂ 2025-26 ਦੇ ਵਿੱਦਿਅਕ ਸੈਸ਼ਨ ਤੋਂ ਸ਼ੁਰੂ ਕੀਤੀ ਜਾਣ ਵਾਲੀ ਇਹ ਕਿਤਾਬ ਮੁਗਲ ਸਮਰਾਟਾਂ ਦੇ ਚਿੱਤਰਣ 'ਚ ਇੱਕ ਬਦਲਾਅ ਦਾ ਸੰਕੇਤ ਹੈ ਜਿਹੜਾ ਦੇਵੇਗੀ, ਜਿਹਦੇ ਵਿੱਚ ਜਿੱਤ, ਧਾਰਮਿਕ ਫੈਸਲੇ, ਸੱਭਿਆਚਾਰਕ ਯੋਗਦਾਨ, ਜ਼ਾਲਮਪੁਣੇ ਦੇ ਵਿਸਥਾਰਤ ਵੇਰਵੇ ਜਿਹੜੇ ਉਹ ਦਿੱਤੇ ਗਏ ਨੇ। ਮਰਾਠਿਆਂ ਤੇ ਅਧਿਆਏ ਜਿਹੜਾ ਪਹਿਲਾਂ ਸਿਰਫ 1.5 ਸਫ਼ਿਆਂ ਤੱਕ ਦਾ ਸੀਗਾ, ਹੁਣ 22 ਸਫ਼ਿਆਂ ਦੇ ਵਿੱਚ ਵਿਸਥਾਰਤ ਜਿਹੜਾ ਕੀਤਾ ਗਿਆ। ਸੋ 1.5 ਸਫ਼ੇ ਤੋਂ 22 ਸਫ਼ੇ ਦਾ ਇਤਿਹਾਸ ਹੈ ਜਿਹੜਾ ਉਹ ਮਰਾਠਿਆਂ ਦਾ ਹੁਣ ਇਸ ਬੁੱਕ ਦੇ ਵਿੱਚ ਪੜ੍ਹਿਆ ਜਾਊਗਾ। ਇਹ 17ਵੀਂ ਸਦੀ 'ਚ ਸ਼ਿਵਾਜੀ ਦੇ ਉਦੇ ਤੇ ਰਾਏਗੜ੍ਹ ਕਿਲ੍ਹੇ 'ਚ ਉਹਨਾਂ ਦੇ ਗੱਦੀ ਤੇ ਬੈਠਣ ਤੋਂ ਜਿਹੜਾ ਸ਼ੁਰੂ ਹੁੰਦਾ ਹੈ। ਇਹਨਾਂ ਅਧਿਆਇਆਂ 'ਚ ਉਹਨਾਂ ਦੀਆਂ ਨਵੀਨ ਪ੍ਰਸ਼ਾਸਨਿਕ ਪ੍ਰਣਾਲੀਆਂ, ਗੁਰੀਲਾ ਯੁੱਧ ਸ਼ੈਲੀ ਸਮੇਤ ਸਮੁੱਚੀ ਫੌਜੀ ਜਿਹੜੀ ਉਹਨਾਂ ਦੇ ਫੌਜ ਦੀਆਂ ਰਣਨੀਤੀਆਂ ਸੀ ਉਸ ਸਮੇਂ ਤੇ ਸਵਰਾਜ ਤੇ ਜ਼ੋਰ ਦੇਣ ਦਾ ਵਰਣਨ ਹੈ ਜਿਹੜਾ ਉਹ ਕੀਤਾ ਗਿਆ। ਤਾਂ ਇਹ ਇੱਕ ਆਪਾਂ ਚੰਗਾ ਉਪਰਾਲਾ, ਚੰਗਾ ਫੈਸਲਾ NCERT ਦਾ ਕਹਿ ਸਕਦੇ ਹਾਂ, ਜੋ 8ਵੀਂ ਦੀ ਬੁੱਕ ਦੇ ਵਿੱਚ ਇਤਿਹਾਸ ਦੇ ਸਫ਼ੇ ਹੈ ਜਿਹੜੇ ਉਹ ਵਧਾਏ ਗਏ ਹੈ, ਤਾਂ ਜੋ ਹੋਰ ਬੱਚੇ ਵਿਸਤਾਰ ਨਾਲ ਸਾਡੇ ਇਤਿਹਾਸ ਨੂੰ ਹੈ ਜਿਹੜਾ ਉਹ ਪੜ੍ਹ ਸਕਣ। ਤਾਂ ਇਹ ਫੈਸਲਾ ਵਧੀਆ ਲੱਗਿਆ, ਜਾਣਕਾਰੀ ਹੋਰਾਂ ਤੱਕ ਜ਼ਰੂਰ ਪਹੁੰਚਾ ਦਿਓ। ਬਾਕੀ ਅੱਗੇ ਜੋ ਅਪਡੇਟਸ ਆਉਣਗੀਆਂ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।